ਹੋ ਰਹਾ ਹੈ ਕੀ ਹੈ ਅੱਜ ਮੈਂ ਇੱਥੇ ਭਟਿੰਡਾ ਰੇਂਜ ਵਾਈਜ਼ 26 ਜਨਵਰੀ ਦੇ ਮੱਦੇ ਨਜ਼ਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫਸਰਸ ਨਾਲ ਲੇਟੈਸਟ ਰਿਪੋਰਟ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੇਪੇਡਨੈਸ ਬਾਰੇ ਤੇ ਲਾਅ ਐਂਡ ਆਰਡਰ ਦਾ ਰਿਵਿਊ ਕਰ ਰਿਹਾ ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ ਹੁਣ ਭਟਿੰਡਾ ਦੇ ਵਿੱਚ ਭਟਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪੜਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਇਹਨਾਂ ਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗੁਰੇਸ਼ਨ ਕਰਾਈ ਹੈ ਭਟ ਤੇ ਇੱਕ ਓਵਰਆਲ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ ਨੇ ਪੁਲਿਸ ਸਾਹਿਬ ਜੋ ਐਕਟੀਵਿਟੀਆਂ ਬੜੀ ਹੈ ਵਧੀਆਂ ਵੀ ਕੋਲ ਲੇਟੈਸਟ ਲਲਵਾਤੀ ਹੋ ਤੇ ਫਲੈਗ ਲਾਤਾ ਸੀਐਮ ਨੇ ਸੋਆ ਪੰਜਾਬ ਪੁਲਿਸ ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਏ ਆ ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਾਂਗੇ ਇਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈ ਜੀ ਸਾਹਿਬ ਲਗਾਤਾਰ ਕਿਸਾਨਾਂ ਦੁਆਰਾ پولیس ਤੇ ਹਮਲੇ ਕੀਤੇ ਜਾ ਰਹੇ ਜਿਵੇਂ ਦਾਨਸਿੰਗ ਵਾਲਾ ਵੀ ਹੋਇਆ ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ ਆ ਵਿੱਚ ਜੌਂਦ ਵੀ ਹੋਇਆ ਤੇ ਪਰ ਪੁਲਿਸ ਐਫ ਆਈ ਆਰ ਦਰਜ ਕਰ ਲੈਂਦੇ ਬਟ ਉਹਨਾਂ ਦੀ ਅਰੈਸਟ ਕਿਉਂ ਨਹੀਂ ਇਹ ਦੇਖੋ ਜੀ ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ ਡਿਸਟ੍ਰਿਕਟ ਅਥਾਰਟिटीज ਆਈਜੀ ਰੇਡ ਡੀ ਸੀ ਸਾਹਿਬ ਇੱਥੇ ਹੈਗੇ ਸੋ ਵਾਟ ਏਵਰ ਇਜ਼ ਐਪਰੋਪ੍ਰੀਏਟ ਐਸ ਪਰ ਲਾ ਐਕਸ਼ਨ ਵਿਲ ਬੀ ਟੇਕਨ ਮੇਰਾ ਅੱਜ ਦਾ ਮਕਸਦ ਹੈਗਾ ਪਾਲ ਸਟੇਟ ਲੈਵਲ ਤੇ ਪੁਲਿਸ ਨੂੰ ਗੇਰਬ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਹੋ ਐਸਐਸ ਦਾ ਸਰ ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਚੌਂਕੀ ਦੇ ਬਾਹਰ ਬੰਬ ਅਟੈਕ ਹੋਇਆ ਹੈ ਜੇ ਕੋ 26 ਜਨਵਰੀ ਦੀ ਗੱਲ ਕਰੀਏ ਉਸ ਨੂੰ ਵੇਖਦੇ ਕਿਸ ਤਰ੍ਹਾਂ ਇਹ ਸੁਰੱਖਿਆ ਬੰਦੋਬਸਤ ਕਿਤੇ ਪੂਰੇ ਪੰਜਾਬ ਚ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਐਨਹੈਂਸ ਕੀਤੀ ਹੈ ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਹੈ ਬੇਟਾ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਵੀ ਘਟ ਹੈ ਜਿਲ੍ਹਾ ਵੱਡਾ ਹੁੰਦਾ ਜਾ ਰਿਹਾ ਹੈ ਤੇ ਤੁਹਾਡੀ ਗੱਲ ਠੀਕ ਹੈ ਜੀ ਆਈ ਐਗਰੀ ਵਿਦ ਥਿਸ ਸ਼ਾਰਟੇਜ ਹੈ ਤਾਂ ਹੀ ਸਰਕਾਰ ਨੇ ਜਿਹੜੀ 10000 ਨਵੀਆਂ ਪੋਸਟਾਂ ਦੀ ਕ੍ਰिएशन ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀ ਹੈ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਮਟੰਡੇ ਨੂੰ ਪ੍ਰਾਇਰੀਟੀ ਤੇ ਪਟੈਂਡਾ ਇਸ ਅ ਬੇਕ ਡਿਸਟ੍ਰਿਕਟ ਹੈ ਮੈਨਪਾਵਰ ਇਨ ਅਮੂ ਜ਼ਿਆਦਾ ਚਾਹੀਦੀ ਸਰ ਕੋਰਪੋਰਟ ਜਿਵੇਂ ਸੀਐਮ ਸਾਹਿਬ ਨੇ ਆਰਐਸ ਨੂੰ ਦੇਖ ਕੇ ਪਰ ਅੱਗੇ ਵੀ ਅਜੋ ਫਲਸਤਾਨ ਦੇ ਜੋ ਹੈਕਿੰਗਲ ਇਵੈਂਟਸ ਦੇ ਨਾਰੇ ਮਿਲੇ ਇਸ ਤਰ੍ਹਾਂ ਦੇ ਐਲੀਮੈਂਟਸ ਨੂੰ ਅਸੀਂ ਮੂਤੋੜ ਜਮਾ ਕਰਾਂਗੇ ਜਿਹੜੇ ਐਂਟੀ ਨੈਸ਼ਨਲ ਟੀਕ ਸਰ ਆਲ ਆਵਰ ਗੱਲ ਕਰੀਏ ਪੰਜਾਬ ਪੁਲਿਸ ਕੋਈ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ ਆਪਣੇ EMPLOYEES ਲਈ ਦੇਖੋ ਜੀ ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਲਈ ਮੋਬਿਲਿਟੀ ਲਈ ਅਸੀਂ ਚਵੇਂ ਹਰ ਥਾਣੇ 'ਚ ਨਵੀਂ ਗੱਡੀ ਇਸ ਦਾਂਗੇ ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀ ਤੇ ਬਹੁਤ ਛੇਤੀ ਫਰਵਰੀ ਦੇ ਵਿੱਚ ਅਸੀਂ 140 ਨਵੀਆਂ ਕਟੀਆਂ 90 ਥਾਣਿਆਂ ਨੂੰ ਦੇ ਰਹੇ ਸੀ ਤੇ ਇਸ ਤੋਂ ਇਲਾਵਾ 450 ਕਰੋੜ ਦਾ ਫੰਡ ਕੋਟ ਤੋਂ ਅਸੀਂ ਨੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤੋਂ 19 ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰਲੀ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸ ਜਿੰਨ ਜਿਲ੍ਹਾ ਚਰੀ ਹੈ ਉਹਨਾਂ ਤੇ ਖਰਚ ਕੀਤਾ ਜਾਊਗਾ ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਹੈ ਜੀ ਡੀਜੀਪੀ ਸਾਹਿਬ ਪੰਜਾਬ ਦੇ ਚਾਰ ਜਿਲ੍ਹਿਆਂ ਦੇ ਵਿੱਚ ਇਹ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਬਾਕੀ ਜਿਲ੍ਹਿਆਂ ਦੇ ਵਿੱਚ ਪੱਜੀ ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਇਹ ਚਲਾਨ ਕਰਾਂਗੇ ਸਰ ਕੋਈ ਡਰਗਸ ਦੀ ਅਪਾਂ ਗੱਲ ਕਰੀਏ ਕਾਫੀ ਫੌਲਸ ਨੇ ਫੜੇ ਗਿਆ ਨਸ਼ਾ ਤਸਕਰ ਨੇ ਫੜਿਆ ਨਸ਼ਾ ਹੀ ਫੜਿਆ ਤੇ ਉਹਦੇ ਬਾਅਦ ਇਹ ਸ਼ਾਬ ਇਹ ਵੀ ਆਈ ਰਹੀ ਹੈ ਤੇ ਇਸ ਤੇ ਕਾਫੀ ਅਗੇਨ ਮੈਂ ਸਹਿਮਤ ਹਾਂ ਕਿ ਡਰਗਸ ਤੇ ਕਾਫੀ ਕੰਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇੱਕ ਝੁਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਲੇਕ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ ਅਵੇਰਨੈਸ ਫਰਹਾਂਤੀ ਲੋੜ ਹੈ ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ ਸੋ ਇੱਕ ਮਲਟੀਪਰਾਂਗ ਬਿ ਸਟ੍ਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈ ਕਿ ਈਡੀਪੀ ਐਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਦੇ ਆ ਵੀ ਸਭ ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ ਜੀ ਨਿਸ਼ਾਨਾ ਹੀ ਥਾਣਿਆਂ ਨੂੰ ਟੋਪ ਕੇ ਅਸੀਂ ਸਾਰੇ ਕੇਸਸ ਟ੍ਰੇਸ ਕਰ ਲਏ ਹੈਗੇ ਤੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਦਿੱਤਾ ਹੈ ਉਹ ਸਾਰਿਆਂ ਨੂੰ ਜਿਹੜਾ ਹੈਗਾ ਨਾਮਿਨੇਟ ਕਰਕੇ ਐਫਆਈਆਰ ਨਾਲ ਜਾਂਚ ਕਰਕੇ ਅਸੀਂ हंड्रेड परसेंट केसेस ट्रेस कर लेगा सर लॉर्ड ऑफ़ लॉरेंस भी शोएब इंटरव्यू हुई थी वो देखिए चेस्ट आईटी मुक्की थी पर मौत हुई और मैटर्स मैं कोई कमेंट नहीं कर सकता थैंक यू